ਕਿਉਂ ਫਿਰਦੀ ਟੁੱਟ ਜੂ ਇਹ?
ਓਕੇ, ਨਾ ਹੀ ਨਹੀਂ ਟੁੱਟਦੀ, ਚਾਹੇ ਜਵਾਕ ਮਰ ਜੂ, ਤੜਾਕੀ ਨੀ ਟੁੱਟਦੀ।
ਡਰ ਲੱਗਦਾ ਨੂੰ ਜਾਂਦੀ ਨਹੀਂ ਹੈਗੀ।
ਹਾਂ, ਡਰਦੀ ਹੋਈ ਆ, ਸਹੀ ਗੱਲ ਹੈ, ਡਰਦੀ ਹੈ ਹਨਾ।
ਮੈਂ ਤਾਂ ਮੈਂ
ਪ੍ਰੇਮ, ਆਪਣੇ ਦਰਸ਼ਕਾਂ ਨੂੰ ਸੁਨੇਹਾ ਕੋਈ?
ਸੁਨੇਹਾ ਤਾਂ ਬਸ ਜਿਹੜਾ ਤੇਰਾ ਉਪਰਾਲਾ ਹੈਗਾ ਨਸ਼ਿਆਂ ਵਾਸਤੇ।
ਹਾਂ, ਹੁਣ ਆਏ ਨੂੰ ਸਿੱਧੀਆਂ ਜੇ ਇੱਕ ਕਰਮ ਨੌ ਲੱਭਣ ਸੇ ਲੰਮੀਆਂ, ਇੱਕ ਜਿਵੇਂ ਆਏ ਉਹ ਚ ਕਿੱਲੇ ਦੀ ਪੌਦ ਬੀਜੀ ਜਾਂਦੀ ਹੈ। ਇਹ ਆਪਾਂ ਲਾਤੀ ਦਰਸ਼ਕੋ ਛੱਬੀ ਛੱਬੀ ਤਾਂ ਕਰਕੇ ਲਾਤੀ ਨਾ, ਇਹਦੇ ਫਾਇਦੇ ਬਹੁਤ ਨੇ ਬਾਈ। ਇੱਕ ਤਾਂ ਆਸ ਛੇਤੀ ਜਾਂਦੀ ਹੈ। Welcome to my vlog, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ ਇੱਕ ਸੌ ਇਕਹੱਤਰਵਾਂ ਦਿਨ, ਇਕਿਆਸੀਵਾਂ ਦਿਨ। ਹੁਣ ਆਹ ਟਰਾਲੀ ਜੀ ਕਢਾ ਕੇ ਹਲ ਪਾ ਕੇ ਕੱਖ ਲਿਆਉਣੇ ਲੱਦ ਕੇ। ਆ ਮੱਕੀ ਜੀ ਦੀਆਂ ਵੀ ਫਿਰ ਪਾਉਣ ਵਾਲੀਆਂ ਨੇ ਮਿੱਤਰੋ ਪੱਟਾਂ, ਇਹ ਵੀ ਖਿੱਚਦੀਆਂ ਕੁਛ। ਹੋਰ ਜੀ ਪੱਤੀ ਜੀ ਓਕੇ।
ਠੀਕ ਆ, ਓਕੇ ਆ ਬਾਈ।
ਆ ਖਿੱਚਦੀਆਂ ਬਾਈ, ਹੁਣ ਉਹ ਉਧਰ ਲਾਉਣਾ ਜਾਂਦਾ ਉਹ ਪਰਲੀਆਂ ਤੇ। ਆਈ ਆ ਯਾਰ, ਇਹੀ ਆ ਸਾਡੀ ਜੱਟ ਲਾਈਫ ਰੀਜਨਲ ਰੀਅਲ ਆ, ਜਿਹੜੀ ਰੀਅਲ ਕਹਿੰਦੇ ਨੇ, ਝੂਠ ਵਾਲੀ ਗੱਲ ਨਹੀਂ ਕੋਈ। ਜਿਹੜਾ ਕੁਛ ਕਰਦੇ ਆ ਅਸੀਂ ਉਹੀ ਦਿਖਾਉਣੇ ਆ, ਠੀਕ ਹੈ ਨਾ। ਹੋਰ ਪ੍ਰਤੀ ਕੋਈ ਸੁਨੇਹਾ ਦਰਸ਼ਕਾਂ ਨੂੰ?
ਬਸ ਸੁਨੇਹਾ ਕੀ ਆ, ਜੱਟ ਦੀ ਤਾਂ ਤੂੰ ਨੂੰ ਬੁਰੀ
ਹਾਂ, ਸਹੀ ਗੱਲ ਆ,
ਆ। ਦੇਖ ਲੈ ਗਰਮੋ ਗਰਮੀ ਹੋ ਗਈ।
ਮੁੜਕੋ ਮੁੜਕੀ, ਸਹੀ ਗੱਲ ਆ। ਦੇਖੋ ਬਾਈ, ਤੜਕੇ ਤੋਂ ਯਾਰ ਇੱਕ ਐ ਆ ਨਾ, ਜੱਟ ਦਾ ਕੰਮ ਮੁੱਕਣ ਵਾਲਾ ਤਾਂ ਹੈ ਨਹੀਂ ਫਿਰਤੀ। ਇੱਕ ਤਾਂ ਐ ਹੁੰਦਾ ਵੀ ਹਰੇਕ ਨੂੰ ਦੋ ਘੰਟੇ ਕਿਤੇ ਲਾ ਕੇ ਉਹ ਆ, ਠੀਕ ਹੈ, ਇਹਦਾ ਚੱਲੀ ਜਾਣਾ ਯਾਰ ਆਥਣ ਤੱਕ। ਤੁਹਾਡੇ ਸਾਹਮਣੇ ਤੁਸੀਂ ਦੇਖਿਆ ਬਾਈ, ਅੱਜ ਛੇ ਮਹੀਨੇ ਹੋ ਗਏ ਮੈਨੂੰ ਬਲੌਗ ਪਾਉਂਦੇ, ਦੇਖਿਆ ਕੋਈ ਦਿਨ ਵੀ ਜਦੇ ਬੰਦਾ ਆਈ ਆ ਵੀ ਰੈਸਟ ਹੀ ਕਰ ਲਈ, ਵਿਹਲੇ ਹੀ ਹੈ, ਸਾਰੇ ਪਾਸੇ ਭੱਜਣਾ ਪੈਂਦਾ। ਆਏ ਆ ਕਹਾਣੀ, ਐਂ ਬਣਾ ਰਹੇ ਆ ਬਾਈ ਵੱਟਾਂ ਇਹ ਸੀ, ਐਂ ਬਣ ਰਹੀ ਹੈ। ਕਿਉਂ ਫਿਰਦੀ ਟੁੱਟ ਜੂ ਇਹ?
ਓਕੇ, ਨਾ ਹੀ ਨਹੀਂ ਟੁੱਟਦੀ, ਚਾਹੇ ਜਵਾਕ ਮਰ ਜੂ, ਤੜਾਕੀ ਨੀ ਟੁੱਟਦੀ।
ਆਏ ਆ ਬਾਈ, ਉਦਾਹਰਨ ਵੀ ਇੰਨੀ ਤਕੜੀ ਦਿੱਤੀ ਹੈ, ਮੁੰਡਾ ਮਰ ਜੂ ਤੜਾ ਕੇ। ਵੱਟ ਆਈ ਜੀ ਪਾਉਣੀ ਆ ਆਪਾਂ ਨਾ, ਪਾਣੀ ਇੱਧਰ ਤੌਕਾ ਨਾ ਜਾਵੇ, ਜ਼ੋਰ ਕਿੰਨਾ ਮਰਜ਼ੀ ਲੱਗ ਜੇ, ਤੜਾਕੀ ਬੰਨਣੀ ਵੀ ਇਹ ਹਿਸਾਬ ਤੇ ਆ, ਪਰ ਬੰਨਣੀ ਪੈਂਦੀ ਆ ਨਾ, ਫੇਰ ਹੀ ਨੀ ਟੁੱਟਦੀ। ਲੈ ਪੂਰਾ ਚੱਲ ਰਿਹਾ ਮਿੱਤਰੋ ਕੰਮ ਮਾਰੋ ਮਾਰ। ਇਹ ਆ ਰੀਅਲ ਜੱਟ ਲਾਈਫ, ਜੱਟ ਲਾਈਫ ਕਹਿੰਦੇ ਨੇ ਵੀਰੇ, ਉਹ ਜੱਟ ਲਾਈਫ ਐ ਬਣਾਤੀ ਬਾਈ ਵੱਟ। ਦੇਖੋ ਜਦੋਂ ਹੁਣ ਇਹ ਤੋਂ ਬਾਅਦ ਪੋਚੀ ਗਈ ਇਹ ਹੈ ਪਰਤੀ ਟੁੱਟ ਜੂ। ਬੋਲਦਾ ਕਿਉਂ ਨਹੀਂ? ਮੈਂ ਕਹੀ ਜਾਣਾ ਬਣ ਗਈ ਵੱਟ ਦੀ ਗੱਲ ਪੂਰੀ ਬਣ ਗਈ।
ਬਣ ਗਈ। ਮੈਂ ਕਿਹਾ ਤੂੰ ਜੇ ਯਾਦ ਰੱਖੇਗਾ ਸਾਰੀ ਉਮਰ।
ਵੱਟ ਦੇਖੋ ਬਾਈ, ਐ ਬਣਾਤੀ। ਇਹ ਤੋਂ ਬਾਅਦ
ਹੈਗੀ ਸਿਰ ਤੇ ਭੂਤਾ।
ਹੈ ਬਨੀਤੀ,
ਅਹ ਇਹਨੇ ਕਿਹਾ ਸੀ ਸਿਰ ਤੇ ਭੂਤਾ ਮੇਰੇ।
ਕਿਹਨੇ ਕਿਹਾ ਸੀ?
ਸ੍ਰੀ ਅਕਾਲ ਬੁਲਾਇਆ ਹੈ।
ਹੈ ਉਹ ਤੂੰ ਕਿਹਾ ਸੀ ਉਹਨੂੰ?
ਹਾਂ। ਕੀ?
ਦੱਸ ਦੇ।
ਭੂਤਾ।
ਹੈਗੀ ਸੀ।
ਹਾਂ, ਆਪਦੇ ਦਾਦੇ ਦੇ ਭੂਤ ਨੂੰ ਸਤਿ ਸ੍ਰੀ ਅਕਾਲ ਬੁਲਾਇਆ ਹੈ, ਕਹਿੰਦਾ
ਹੈਗੀ ਸੀ, ਮੈਂ ਮਾਰ ਮਾਰ ਕੇ ਭਜਾਤੀ।
ਹਾਂ,
ਉਹ ਤੇ ਨਾਮ ਬੋਲਿਆ ਸੀ ਨਾ ਦਰਸ਼ਨ ਸਿੰਘ, ਇਹ ਤਾਂ ਪੁੱਛ ਲੈ, ਦਰਸ਼ਨ ਸਿੰਘ ਨਾਮ ਬੋਲਿਆ ਸੀ।
ਸਤਿ ਸ੍ਰੀ ਅਕਾਲ ਜੀ। ਹਾਂ,
ਕਿਹਨੇ
ਉਹ ਉਹ ਭਾਈਆਂ ਨੇ ਫੋਨ ਆਏ ਨੇ, ਦਰਸ਼ਨ ਸਿੰਘ।
ਤਾਂ ਦੇਖਿਆ ਸੀ?
ਹਾਂ, ਪੂਰਾ ਜਿਹਾ ਕੁੜਤਾ ਪਜਾਮਾ ਪਾਇਆ ਸੀ, ਮਿੱਟੀ ਵਰਗਾ।
ਹਾਂ, ਹੋ ਵੀ ਸਕਦਾ ਫਿਰ ਬਈ ਸੱਚੀ ਭੂਤ। ਤੈਂ ਦੇਖੇ ਭੂਤ? ਛੋਟੇ ਹੈਗੇ ਆ?
ਮੈਂ ਬਾਣੀ ਪਾੜੀ ਦੇਖੀ ਸੀ।
ਛੋਟੇ ਹੈਗੇ ਆ?
ਮੈਨੂੰ ਰਾਤ ਨੂੰ ਡਰ ਲੱਗਦਾ।
ਸਾਡੇ ਘਰੇ ਦੇਖੀ ਸੀ? ਸਾਡੇ ਘਰੇ
ਮੈਨੂੰ ਵੀ ਰਾਤ ਨੂੰ ਡਰ ਲੱਗਦਾ।
ਤੂੰ ਸਾਰਾ ਦਿਨ ਤਾਂ ਭੂਤਾਂ ਵਾਲੀਆਂ ਫਿਲਮਾਂ ਦੇਖੀ ਜਾਂਦੀ ਰਹਿੰਦੀ ਆ। ਮੈਂ
ਤੈਨੂੰ ਵੀ ਰਾਤ ਨੂੰ ਡਰ ਲੱਗਦਾ? ਫਿਰ ਵਾਹਿਗੁਰੂ ਵਾਹਿਗੁਰੂ ਕਰਿਆ ਕਰ,
ਆ ਮੈਂ ਮੁੜ ਕੇ ਵੀ ਕੀ ਹੁੰਦਾ?
ਵਾਹਿਗੁਰੂ ਨਾਲ ਪਾਵਰ ਮਿਲੂਗੀ ਤੈਨੂੰ, ਭੂਤ ਭਾਜੂਗੀ ਡਰਦੀ।
ਮੈਨੂੰ ਬਹੁਤ ਬਹੁਤ ਡਰ ਲੱਗਦਾ।
ਕਾਟੋ ਤੈਨੂੰ ਲੱਗਦਾ?
ਮੈਨੂੰ ਤਾਂ ਲੱਗਦਾ ਹੀ ਨਹੀਂ।
ਲੱਗਦਾ ਨਹੀਂ?
ਮੈਂ ਭੂਤ ਕੋਲੇ ਜਾ ਕੇ ਖਾ, ਸਾਰੇ ਕਮਰਿਆਂ ਚ ਆ ਜੀ ਫਿਰ ਜਾ ਕੇ। ਚੱਲ ਭੂਤ ਕੋਲੇ ਜਾ, ਭੂਤ ਕੋਲੇ ਨਹੀਂ, ਭੂਤ ਕੋਲੇ ਨਹੀਂ।
ਉਹ ਯਾਰ ਮੈਂ ਉਹ ਪਾਗਲ ਆ, ਕਿਹੜੀ ਗੰਦੀ।
ਇਹਨੂੰ ਡਰ ਲੱਗਦਾ, ਡਰ ਲੱਗਦਾ, ਡਰ
ਬਾਗ ਜਾ, ਜਾ ਕੇ ਖਾ ਦੇ ਫਿਰ, ਜਾ ਕੇ ਦਿਖਾ ਦੇ,
ਆ ਜਾ ਚਲਾ ਕੇ ਤਾਂ ਦੇ ਦੋ।
ਲੱਗਦਾ ਪੱਕਾ।
ਜਾ ਕੇ ਦਿਖਾ ਦੇ ਕਾਟੋ ਫਿਰ, ਦਿਖਾ ਦੇ।
ਜਾ ਕੇ ਦਿਖਾ ਫੇਰ, ਚੱਲ ਚੱਲ ਚੱਲ।
ਕਿ ਡਰਦੀ ਆ?
ਕੱਟੋ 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 ਕੱਟੋ।
ਹਾਂ, ਡਰ ਲੱਗਦਾ, ਡਰ ਲੱਗਦਾ, ਜਾਂਦੀ ਨਹੀਂ ਹੈਗੀ। ਡਰ ਲੱਗਦਾ ਨੂੰ ਜਾਂਦੀ ਨਹੀਂ ਹੈਗੀ।
ਹਾਂ, ਡਰਦੀ ਹੋਈ ਆ, ਸਹੀ ਗੱਲ ਹੈ,
ਮੈਂ ਤਾਂ ਮੈਂ
ਉਹ ਕਲਾ।
ਡਰਦੀ ਆ ਹਨਾ? ਹਨਾ ਕਾਟੋ?
ਮੈਨੂੰ ਵੀ ਡਰ ਲੱਗਦਾ।
ਓਹੋ ਓਹੋ, ਚੱਲ ਕੋਈ ਨਾ, ਭੂਤਾਂ ਤੋਂ ਡਰਦੇ ਨਹੀਂ। ਉਹ ਜਬ ਦੂਜੀ ਕਾਟੋ ਵੀ ਦਿਖਾਈ ਇੱਕ ਛੋਟੀ ਕਾਟੋ
ਅਸੀਂ ਨਹੀਂ ਡਰਦੇ, ਅਸੀਂ ਨਹੀਂ ਡਰਦੇ।
ਇਹਨਾਂ ਨੂੰ ਡਰ ਨਹੀਂ ਲੱਗਦਾ ਤਾਂ
ਆ ਸੀ ਬਾਈ, ਛੋਟੀ ਕਾਟੋ। ਹਾਂ, ਕਿਵੇਂ ਆ ਤੂੰ? ਠੀਕ ਹੈ ਕਾਟੋ? ਇਹਦਾ ਨਾਂ ਤਾਂ ਦੱਸ, ਇਹਦਾ ਨਾਂ ਤਾਂ ਦੱਸ ਕੀ ਹੈ?
ਹਟ ਜਾ।
ਕਾਟੋ ਇਹਦਾ ਨਾਂ ਤਾਂ ਦੱਸ, ਉਰੇ ਆ ਕੇ ਕੀ ਹੈ?
ਹਾਂ, ਮੈਨੂੰ ਵੀ ਨਹੀਂ।
ਇਹਦਾ ਨਾਂ ਦੱਸ ਕੀ ਹੈ?
ਬਾਣੀ ਕੌਰ, ਬਾਣੀ ਕੌਰ,
ਕੀ ਹੈ? ਬਾਣੀ। ਬਾਣੀ,
ਬਾਣੀ ਕੌਰ।
ਹੈਲੋ
ਬਾਣੀ ਕੌਰ ਕੀ ਕਰਦੀ ਹੈ ਬਾਣੀ ਕੌਰ?
ਹੈਲੋ।
ਇਹਦਾ ਹੈਲੋ ਵੀ ਨਹੀਂ ਕਰਦੀ ਓਏ। ਤੂੰ ਕਰੀ, ਤੂੰ ਕਰੀ ਕਾਟੋ
ਮੇਰਾ ਵੀਰਾ ਤਾਂ ਕਰ ਲੈਂਦਾ ਛੋਟਾ, ਮੇਰਾ ਵੀਰਾ ਤਾਂ ਕਰ ਲੈਂਦਾ ਮਹਾਰਾਜਾ।
ਜੀ। ਨਾਨੀ ਕਿਵੇਂ ਤੁਰਦੀ ਹੈ ਮਨਾ ਜਾ? ਕਿਵੇਂ ਉਧਰ ਨੂੰ ਤੁਰ ਕੇ ਖਾ, ਕਿਵੇਂ ਤੁਰਦੀ ਹੈ ਨਾਨੀ? ਨਾਨੀ ਐਂ ਤੁਰਦੀ ਹੈ ਓਏ, ਐਂ ਤੁਰਦੀ ਹੈ ਨਾਨੀ। ਹੋਰ ਤੁਰੀ, ਹੋਰ ਤੁਰਦੇ, ਕਿਵੇਂ ਤੁਰਦੀ ਹੈ? ਕਿਵੇਂ ਤੁ... ਹਾਂ ਦੀਦੀ, ਨਾਨੀ ਕਿਵੇਂ ਤੁਰਦੀ ਹੈ? ਨਾਨੀ ਦੱਸੀ, ਐਂ ਤੁਰ ਕੇ।
ਨਾਨੀ ਕਿਵੇਂ ਤੁਰਦੀ ਹੈ? ਤੁਰ ਕੇ ਖਾ।
ਏ ਕਿਵੇਂ ਤੁਰਦੀ ਹੈ ਨਾਨੀ?
ਮਾਮੇ ਨੂੰ ਤੁਰ ਕੇ ਖਾ, ਨਾਨੀ ਕਿਵੇਂ ਤੁਰਦੀ ਹੈ? ਐ ਕਿਵੇਂ ਤੁਰਦੀ ਹੁੰਦੀ ਨਾਨੀ? ਤੁਰ ਕੇ ਖਾ।
ਇਹ ਖਾਈ, ਨਾਨੀ ਕਿਵੇਂ ਤੁਰਦੀ ਹੈ? ਨਾਨੀ ਕਿਵੇਂ ਤੁਰਦੀ ਹੈ? ਐਂ ਤੁਰਦੀ ਹੈ ਨਾਨੀ। ਅੱਛਾ ਅੱਛਾ, ਐਂ ਤੁਰਦੀ ਹੈ ਨਾਨੀ। ਓ ਤੇਰੀ ਹਰਾਮੀ ਹੈ ਪੂਰਾ।
ਨਾਨੀ ਵਾਂਗੂ ਤੇਰੀ ਨਾਨੀ ਕਿਵੇਂ ਤੁਰਦੀ ਹੁੰਦੀ ਹੈ, ਤੁਰ ਕੇ ਦਿਖਾਈ। ਦੇਖ ਮਨਿੱਕੀ, ਨਾਨੀ ਵਾਂਗੂ ਤੁਰਦਾ, ਤੁਰ ਕੇ ਦਿਖਾਈ।
ਕਿਵੇਂ ਤੁਰਦੀ ਆ ਨਾਨੀ? ਉਹ ਤੇਰੀ,
ਆ ਦੇਖ, ਨਾਨੀ ਵਾਂਗੂ ਤੁਰੀ ਜਾਂਦਾ।
ਉਹ ਨਾਨੀ ਵਾਂਗੂ ਤੁਰਦਾ। ਉਹ ਦੇਖ, ਹਰਾਮੀ ਹੋ ਗਿਆ ਹਰਾਮੀ, ਨਾਨੀ ਵਾਂਗੂ ਤੁਰਦਾ। ਦੇਖੋ ਜੀ, ਸਾਰੇ ਬੱਚੇ ਕਿਵੇਂ ਟੀਵੀ ਦੇਖ ਰਹੇ ਬੈਠੇ। ਤੂੰ ਤੁਰ ਕੇ ਖਾਈ ਨਾਨੀ ਵਾਂਗੂ, ਖਾ ਦੇ ਨਾਨੀ ਵਾਂਗੂ
ਨਾਨੀ ਵਾਂਗੂ ਤੁਰ ਕੇ ਦਿਖਾਈ ਮਨਰਾਜ, ਨਾਨੀ ਵਾਂਗੂ ਤੁਰ ਕੇ ਦਿਖਾਈ।
ਤੁਰ ਕੇ।
ਚਾਚੂ ਪ੍ਰੀਤ,
ਹਾਂ, ਤੁਰ ਕੇ ਖਾਈ ਨਾਨੀ ਵਾਂਗੂ।
ਨਾਨੀ ਵਾਂਗੂ ਤੁਰ ਕੇ,
ਹਾਂ ਹਾਂ, ਚਾਪੀ ਫੇਰ ਪਹਿਲਾਂ ਨਾਨੀ ਵਾਂਗੂ ਤੁਰ ਕੇ।
ਨਾਨੀ ਵਾਂਗੂ ਤੁਰ, ਨਾਨੀ ਵਾਂਗੂ ਤੁਰ ਕੇ ਦਿਖਾ।
ਹੁਣ ਮਾਰਦੇ ਜੀ ਆਪਾਂ ਖੱਬਲ ਵਾਲੀ ਕੁੜੀ ਜੀ ਆਹ ਖਾਲ ਤੇ। ਆਹ ਕਰ ਰਿਹਾ ਪੌਦ ਨੂੰ ਤਿਆਰ ਬਾਈ, ਪੌਦ ਬੀਜਣੀ ਅੱਜ। ਆਹ ਕੰਮ ਮਾਰਤਾ ਮਿੱਤਰੋ, ਬਣਾ ਦੀ ਗੱਲ ਆ। ਉਧਰ ਕਰਕੇ ਬਾਅਦ ਦੇ ਦਿਆਂਗੇ ਅੱਜ ਪਨੀਰੀ ਦਾ ਛਿੱਟਾ। ਹੁਣ ਚੱਕ ਲਈ। ਪ੍ਰੇਮ ਮਿਲਿਆ ਜੀ ਆਪਣਾ ਭਾਈ ਅੱਜ ਮਿੰਟੂ ਦੀ ਦੁਕਾਨ ਤੇ। ਹਾਂਜੀ ਪ੍ਰੇਮ ਜੀ, ਕਿਵੇਂ ਹੋ?
ਹਾਂਜੀ, ਆਪਣਾ ਪ੍ਰੀਤ ਯਾਰ ਦੋਸਤ ਬਹੁਤ ਵਧੀਆ ਹੈ, ਇਹਦਾ ਉਪਰਾਲਾ ਬਹੁਤ ਵਧੀਆ ਭਰਾ।
ਹਾਂ ਹਾਂ
ਦੇਖੋ, ਇਹਦਾ ਸਾਥ ਦਿਓ, ਸਾਥ ਤੁਸੀਂ ਦੇਣਾ। ਦੇਖ, ਦਵਾਈ ਤੁਹਾਡੀ ਨੇ ਕੁਛ ਤੁਹਾਨੂੰ ਬਸ ਤੁਹਾਡੀ ਸਿਹਤ ਠੀਕ ਰੱਖਣੀ ਹੈ, ਜਾਣੀ ਕਿ ਤੁਸੀਂ ਆਪ ਦਾ ਮਨ ਬਣਾ ਕੇ ਰੱਖਣਾ ਹੈ ਜੇ ਨਸ਼ਾ ਛੱਡਣਾ ਹੈ।
ਹੂੰ ਹਾਂ ਹਾਂ,
ਜੇ ਮਨ ਨਹੀਂ ਤੁਹਾਡਾ ਤਾਂ ਦਵਾਈ ਨੇ ਕੁਛ ਨਹੀਂ ਕਰਨਾ ਤੁਹਾਨੂੰ।
ਇਹ ਉਹੀ ਤਾਂ ਮੈਂ ਕਹਿਣਾ, ਮੈਂ ਵੀ ਇਹੀ ਕਹਿਣਾ ਹੁਣਾ ਪ੍ਰੇਮ।
ਹਾਂ, ਤੇ ਪ੍ਰੀਤ ਦਾ ਇਹੀ ਉਪਰਾਲਾ ਇੱਕ ਸਾਥ, ਤੁਹਾਨੂੰ ਸੁਨੇਹਾ ਵੀ ਇਹੀ ਹੈ ਵੀ ਦਵਾਈ ਤਾਂ ਮੈਂ ਤੁਹਾਨੂੰ ਇੱਕ ਊਂ ਮਨ ਨੂੰ ਖੜਾਉਣ ਵਾਸਤੇ ਦਵਾ ਦਿੰਦਾ ਹੈ, ਵੀ ਮਨ ਤੁਹਾਨੂੰ ਆਪ ਬਣਾਉਣਾ ਪੈਣਾ।
ਹਾਂ
ਵੀ ਪ੍ਰੀਤ ਦੇ ਸਾਥ ਦਿਓ, ਇਹਦਾ ਮਨ ਬਣਾ ਕੇ ਰੱਖੋ। ਜੇ ਉਹ ਕਿਤੇ ਲੋੜ ਹੈ, ਪ੍ਰੀਤ ਦੀ ਲੋੜ ਹੈ, ਇਹਨੂੰ ਦੱਸੋ, ਇਹਦੇ ਕੋਲੇ ਆ ਜਾਓ ਯਾਰ, ਇਹਨੂੰ ਨਾਲ ਲੈ ਜਾਓ ਜਿੱਥੇ ਵੀ ਲੋੜ ਹੈ ਇਹਦੀ।
ਹਾਂ, ਜਿਹੜੀ ਗੱਲ ਆ। ਹਾਂ, ਪਰ ਤਕੜੇ ਹੋਵੋ ਯਾਰ, ਜਿਹੜੀ ਮੇਰੀ ਕਹਿਣ ਦੀ ਗੱਲ ਆਈ ਹੁਣ ਹੈ ਵੀ ਫੈਸਲਾ ਯਾਰ ਮੈਂ ਤਾਂ ਇਕੱਲਾ ਮਤਲਬ ਕਹਿ ਸਕਦਾ ਤੁਹਾਨੂੰ, ਜੇ ਮੈਂ ਕਹਿਣਾ ਹੁਣਾ ਹੈ ਦਵਾਈ ਉਹ ਕਰਦਾ ਤਾਂ ਹੁਣ ਦਵਾਈ ਐ ਥੋੜੀ ਆ ਵੀ ਭੈਣਾ ਵੀ ਬੰਦਾ ਦਵਾਈਆਂ ਨਾਲ ਜੇ ਨਸ਼ੇ ਛੱਡੇ ਜਾਣ ਹੋਵੇ ਤਾਂ ਅਗਲਾ ਦਵਾਈ ਲੈ ਜਾ ਮਾਣ।
ਹਾਂ, ਤੁਹਾਡਾ ਸਾਥ ਦੇਊਗਾ ਇਹ। ਹਾਂ, ਤਕੜੇ ਹੋਣ ਦੀ ਤੁਹਾਨੂੰ ਲੋੜ ਹੈ ਦੇਖੋ। ਹਾਂ ਹਾਂ, ਇਹ ਤਾਂ ਕਹਿ ਸਕਦਾ ਹੈਗਾ। ਹਾਂ, ਸਹੀ ਗੱਲ ਹੈ। ਹਾਂ, ਨਾ ਨਾ, ਦਵਾਈ ਨਾ ਨਹੀਂ, ਮਨ ਮਨ ਬਾਹਲੀ ਵੱਡੀ ਚੀਜ਼ ਹੈ। ਨੱਬੇ ਪਰਸੈਂਟ ਤੁਹਾਡਾ ਮਨ, ਦਸ ਪਰਸੈਂਟ ਦਵਾਈ ਨੇ ਕੰਮ ਕਰਨਾ।
ਹਾਂ, ਇਹੀ ਕਹਿਣਾ ਆਪਣਾ।
ਹਾਂ, ਉਹਨੇ ਤੁਹਾਨੂੰ ਨੀਂਦ ਆਉਣ ਲਾਉਣੀ ਹੈ ਦਵਾਈ ਨੇ, ਸਿਹਤ ਠੀਕ ਰੱਖਣੀ ਹੈ, ਜਿਹੜੀ ਤੁਹਾਨੂੰ ਬੇਚੈਨੀ ਲੱਗਦੀ ਹੈ ਉਹਨੂੰ ਠੀਕ ਰੱਖਣਾਗਾ।
ਹਾਂ ਹਾਂ ਹਾਂ
ਦਵਾਈ ਦਾ ਇਹ ਮਹੱਤਵ ਹੈ ਬਸ, ਨੱਬੇ ਪਰਸੈਂਟ ਤੁਹਾਡਾ ਮਨ ਹੈ।
ਹਾਂ,
ਜੇ ਇਹਨੂੰ ਕੰਟਰੋਲ 'ਚ ਰੱਖੋਗੇ ਤਾਂ ਨਸ਼ਾ ਹਟਣਾ ਕੋਈ ਵੱਡੀ ਗੱਲ ਨਹੀਂ ਹੈਗੀ।
ਸਹੀ ਗੱਲ ਆ।
ਹਾਂ, ਤਕੜੇ ਹੋ ਰਹੋ।
ਤਕੜੇ ਹੋ ਜਾਓ, ਵੱਢਦੇ ਆ ਕੋੜ ਹੈ, ਵੱਢੋ ਇਹ ਕੋੜ ਪੈ।
ਹਾਂ, ਸਹੀ ਗੱਲ ਹੈ। ਪ੍ਰੀਤ ਦਾ ਨਾਲ ਸਾਥ ਦਿਓ ਯਾਰ, ਜਦੋਂ ਇਹ ਤੁਹਾਡਾ ਸਾਥ ਦਿੰਦਾ, ਤੁਹਾਡਾ ਵੀ ਦੇਣ ਦਾ ਹੱਕ ਹੈ।
ਹਾਂ
ਇਹ ਕੰਮ ਨਾ ਕਰੋ ਯਾਰ ਵੀਡੀਓ ਤੇ ਮਾਰਿਆ ਵੀ ਆਪਾਂ ਪ੍ਰੀਤ ਦਾ ਸਾਥ ਦੇਤਾ, ਦੋ ਦਿਨ ਵੀਡੀਓ ਪਾ ਲੀਆਂ ਤੇ ਮੁੜ ਕੇ ਕਿਹੜਾ ਆਪਣੇ ਨਾਲ ਪ੍ਰੀਤ ਹੈ ਤੇ ਭੈਣਾ ਬਾਹਰੇ ਆ ਕੇ ਆਪਾਂ।
ਹਾਂ ਹਾਂ, ਉਹ ਮੈਨੂੰ ਧੋਖਾ ਨਹੀਂ, ਜਿਵੇਂ ਮੈਂ ਕਹਿਣਾ ਹੁੰਦਾ, ਉਹ ਮੈਨੂੰ ਧੋਖਾ ਨਹੀਂ ਹੁੰਦਾ ਯਾਰ, ਉਹ ਆਪਦੇ ਆਪ ਨੂੰ ਨਾ ਆਪਦੇ ਆਪ ਨੂੰ ਆ।
ਹਾਂ, ਉਹ ਉਹ ਧੋਖਾ ਨਹੀਂ, ਉਹ ਧੋਖਾ ਤੈਨੂੰ ਨਹੀਂ ਹੈਗਾ, ਉਹ ਤਾਂ ਆਪਦੇ ਆਪ ਨੂੰ ਧੋਖਾ। ਪਰ ਇਹ ਗੱਲ ਨਾ ਕਰੋ, ਕੰਮ ਨਾ ਕਰੋ ਯਾਰ।
ਜੇ ਹੁਣ ਲੋਕ ਕੇ ਨਸ਼ਾ ਕਰਨਾ ਜਾਂ ਕੋਈ ਹਨਾ, ਮਾੜਾ ਜਿਹਾ ਕਾਡੇ ਦਾ ਰਹੋ ਯਾਰ, ਕੋਈ ਗੱਲ ਨਹੀਂ ਹੈ।
ਹਾਂ ਹਾਂ, ਜਿਹੜੀ ਗੱਲ ਹੈ, ਹਾਂ, ਕਾੜੇ ਰਹੋ। ਹਾਂ, ਸਹੀ ਗੱਲ ਹੈ।
ਹੋਰ ਪ੍ਰੇਮ?
ਹੋਰ ਵਧੀਆ ਪ੍ਰੀਤ, ਬਹੁਤ ਵਧੀਆ।
ਜੀਰੀ ਜੂਰੀ ਫਿਰ
ਜੀਰੀ ਤੇ ਬਸ ਤਿਆਰੀ ਆ, ਤਿੰਨ ਚਾਰ ਦਿਨਾਂ ਲਾਉਣ ਲੱਗਦੇ ਆ।
ਡਰ ਲੱਗੇਗਾ? ਕਿਹੜੀ ਕਿਹੜੀ ਲਾਏਗਾ?
ਹਾਂ, ਉਸੀ ਲਾਵਾਂਗੇ ਹੁਣ ਤਾਂ।
ਅੱਛਾ ਠੀਕ ਆ।
ਹੂੰ ਬਸ ਦੋ ਤਿੰਨ ਵਾਰ ਚਲਾ ਦਾਂਗੇ।
ਮੈਂ ਵੀ ਅੱਜ ਬੀਜਦਾ ਬਹੁਤ ਜੀ, ਸੱਬੀ ਛੱਡਦਾ ਮੈਂ ਵੀ।
ਹਾਂ, ਬਸ ਸੱਬੀ ਬੀਜਦੇ, ਹਾਂ ਸੱਬੀ ਵੀ ਲਾਵਾਂਗੇ ਕੁਛ।
ਹਾਂ ਮੈਨੂੰ ਆਇਆ ਬਹੁਤ ਉਨੀ ਕੁ, ਮੈਂ ਕਿਹਾ ਯਾਰ ਸੱਬੀ ਚੱਲ ਹੁਣ ਗਰਮੀ ਜੇ ਵਾਲੀ ਆ, ਡਾਲ ਡੂਲ ਨੇ ਮੀਂਹ ਮੂੰਹ ਜੇ ਪੈਣਗੇ ਉਦੋਂ ਨੂੰ ਦੱਬ ਦਿਆਂਗੇ।
ਹੂੰ ਵਧੀਆ ਜੀਰੀ ਹੈ। ਹੂੰ ਸਹੀ ਗੱਲ ਹੈ। ਹਾਂ, ਆ ਮੌਸਮ ਹੁਣ ਮੂਹਰੇ ਆ, ਦੋ ਤਿੰਨ ਦਿਨ ਦਾ ਗਰਮੀ ਦੱਸੀ ਹੋਈ ਹੈ।
ਬਹੁਤ ਟਾਈਮ ਬਾਅਦ ਮਿਲਿਆ ਜੀ, ਬਹੁਤ ਇਕੱਠੇ ਰਹੇ ਅਸੀਂ ਹੈਂ, ਬਹੁਤ ਪ੍ਰੇਮ ਆ।
ਹਾਂ, ਬਹੁਤ ਇਕੱਠੇ ਰਹੇ ਅਸੀਂ ਮੈਂ ਤੇ ਪ੍ਰੀਤ। ਸਹੀ ਗੱਲ ਹੈ।
ਪਹਿਲੇ ਚ ਲੱਗੇ ਸੀ ਭੈਣ ਦੀ ਪੈ ਇਕੱਠੀ ਕਰਨ ਲੱਗੇ ਸੀ ਸਮਾਨ ਸਮੂਨ ਵੀ ਜੀ ਅਸੀਂ ਹੈਂ।
ਹਾਂ, ਸਹੀ ਗੱਲ ਹੈ। ਨਜ਼ਾਰੇ ਪੂਰੇ ਫੁੱਲ ਲਏ ਨੇ ਜ਼ਿੰਦਗੀ ਦੇ ਯਾਰ ਮੈਂ ਤੇ ਪ੍ਰੀਤ ਨੇ।
ਹਾਂ ਜਿਹੜੀ ਜਿਹੜੀ ਗੱਲ ਆ
ਹਾਂ, ਕਿਸੇ ਦਾ ਮਾੜਾ ਨਹੀਂ ਕੀਤਾ, ਚੰਗਾ ਹੀ ਕੀਤਾ ਹੋਊ ਕਿਸੇ ਦਾ।
ਨਾ, ਹਾਂ ਜਿਹੜੀ ਗੱਲ ਆ।
ਹਾਂ, ਹੋਰ ਵਧੀਆ ਭਰਾ, ਠੀਕ ਠਾਕ।
ਹੋਰ ਮੈਂ ਆ ਗਿਆ ਮਿੱਤਰੋ, ਤਾਂ ਕਰਕੇ ਮੈਸਾਂ ਹੁਣ ਅਸੀਂ ਦੋ ਦੋ ਟਾਈਮ ਨਮਾ ਦਿੰਦੇ ਆ, ਇੱਕ ਸਵੇਰੇ ਇੱਕ ਇਹੋ ਜਿਹੇ ਵੇਲੇ ਆਥਣੇ। ਡਿਊਟੀ ਰਾਜਵਿੰਦਰ ਦੀ ਹੁੰਦੀ ਆ ਮੈਸਾਂ ਨਮਾਉਣ ਦੀ। ਮਾਨਸਾ ਕਿੱਧਰ ਪਾ ਗਿਆ? ਮਾਨਸਾ ਸਿੰਘ, ਮਾਨਸਾ ਸਿੰਘ ਚੱਕਿਆ ਜਿੰਦਰਾ। ਫਿਰ ਮਿੱਤਰੋ ਚੱਲੇ ਆ ਬੱਟਾਂ ਪਾਉਣ, ਪਨੀਰੀ ਦਾ ਕੰਮ ਜਾ ਕਰਨਾ ਨਾ। ਉਹ ਕਹਿੰਦਾ ਇੰਨੀ ਮੈਂ ਲੋ ਚੱਲਦੀ ਅੱਜ ਤੱਕ ਇੰਨੀ ਉਮਰ ਹੋ ਗਈ ਦੇਖੀ ਨਹੀਂ। ਕਹਿੰਦਾ ਅੱਜ ਮੈਂ ਕੱਖਾਂ ਦੇ ਉੱਤੋਂ ਸੁਕਾ ਤੇ, ਕਹਿੰਦਾ ਇਹ ਪਾਣੀ ਕਰਕੇ ਨਹੀਂ, ਪਾਣੀ ਤਾਂ ਥੱਲੇ ਹੈਗਾ, ਕਹਿੰਦਾ ਇਹ ਤਾਂ ਲੋ ਕਰਕੇ ਆ। ਬਸ ਸੇਕ ਗਰਮੀ ਦੇ ਬਹੁਤ ਰਿਕਾਰਡ ਟੁੱਟਣੇ, ਤਿੰਨ ਦਿਨਾਂ ਦਾ ਹੋਰ ਚੇਤਾਵਨੀ ਦੇਤੀ। ਪਾਲਾ ਕਿੰਨੀਆਂ ਹੋ ਗਈਆਂ? ਹੋ ਗਈਆਂ ਛੇ, ਹੋ ਗਈਆਂ ਨਾ ਛੇ ਤੇ ਨੌ ਆਏ ਨੂੰ, ਨੌ ਹੁਣ ਆਏ ਨੂੰ ਸਿੱਧੀਆਂ। ਜੇ ਇੱਕ ਕਰਮ ਨੌ ਬਣ ਸੇ ਲੰਮੀਆਂ, ਇੱਕ ਜਿਵੇਂ ਆਏ ਉਹ ਚ ਕਿੱਲੇ ਦੀ ਪੌਦ ਬੀਜੀ ਜਾਂਦੀ ਹੈ। ਕਿੱਧਰ ਲਾਵਾਂ? ਇਧਰ ਹੀ। ਫਿਰ ਮੈਂ ਤੇ ਮਾਨਸਾ ਪਾ ਰਹੇ ਹਾਂ ਜੀ ਪੱਟਾਂ ਪੌਦ ਦੀਆਂ। ਜਿਹੜੀ ਗੱਲ ਆ, ਥਾਂ ਤਾਂ ਇਹੀ ਮਿਣਦਾ ਹੁੰਦਾ ਨਾ ਅੱਗੇ। ਹਾਂ ਪਾ ਦੀਆਂ ਬਾਈ, ਨੌ ਕਰਮਾਂ ਸਿੱਧੀਆਂ ਨੇ, ਛੇ ਕਰਮਾਂ ਚੌੜੀਆਂ ਨੇ, ਹਨਾ ਚਾਚਾ? ਸਾਢੇ ਛੇ ਕਿੱਲਿਆਂ ਦਾ ਬੀਜ ਆ, ਛੇ ਦਾ ਸੱਤ ਦਾ ਬਸ ਐਂ ਬਣਾਤੀ ਗੱਲ ਬਾਈ। ਬਟਾਂ ਇਧਰ ਐਂ ਬਣਾਤੇ, ਦੋ ਕਿਆਰੀਆਂ ਕਰਤੀਆਂ, ਉਹ ਬੱਟ ਤੇ ਜੰਦਰ ਲਾਤਾ। ਹਣਾ ਧੁੱਪ ਬਹੁਤ ਤੇਜ਼ ਹੈ, ਆਪਾਂ ਉਹ ਸੱਟ ਕੇ ਤੰਗਲੀ ਜੀ ਮਾਰ ਦਿਆਂਗੇ, ਨਿਬੇੜ ਦਿਆਂਗੇ ਕੰਮ। ਕੋਈ ਮਿੱਤਰੋ ਲਿਆਂਦੀ ਬੋਰੀ ਠੇਲੀ ਤੇ ਲਾਤੀ ਲਵੇ, ਫਿਰ ਊਂ ਭਾਰੀ ਸੀ ਨਾ ਚੱਕਣੀ, ਬਣਸੇ ਤੋਂ ਦਬਾਉਣੇ ਛੱਟਾ, ਫਿਰ ਮਾਰਦੇ ਤੰਗਲੀ। ਫਿਰ ਸੱਟਿਆ ਡਾਈਆ ਮਿੱਤਰੋ, ਉਹ ਵੀ ਡਾਈਏ ਨਾਲ ਫਿਰ ਵਧੀਆ ਹੋ ਜਾਂਦੀ ਹੈ, ਜਿਹੜੀ ਮਾੜੀ ਮੋਟੀ ਘਾਟ ਬਾਤ ਹੁੰਦੀ ਹੈ।
ਸਹੀ ਆ ਵੀ ਜ਼ਰੂਰੀ ਆ ਬਹੁਤ ਛੱਟਣ ਦਾ, ਬੱਤ ਬੱਤ ਜਾ ਬਾਹਲਾ ਵੱਧ ਵੀ ਨਾ ਹੋਵੇ। ਮਾਨਸਾ ਦੇ ਰਿਹਾ ਬਈ ਛੱਟਾ ਪਨੀਰੀ ਦਾ, ਠੀਕ ਹੈ। ਦੋ ਕਿਆਰੀਆਂ ਚ ਦੋਨਾਂ ਚ ਇੱਕ ਮਜੱਕਿਆਂ ਨੇ ਆਪਾਂ ਡਾਈ ਦਾ ਦੇਤਾ, ਕਰਤਾ ਚਲੂੰਗਾ ਖਾਲੀ। ਹੁਣ ਆਪਣੀ ਵਾਰੀ ਆ ਗਈ ਇਹਦੀ ਤੰਗਲੀ ਦੀ। ਤੰਗਲੀ ਮਾਰ ਕੇ ਪਨੀਰੀ ਸਾਡੀ ਜਾਊ ਬੀਜੀ, ਨੱਕੇ ਕਰ ਦਿਆਂਗੇ ਫਿਰ। ਚੱਕੋ ਮਿੱਤਰੋ, ਨੱਕਾ ਵੀ ਲਾਤਾ, ਪੈਂਦਾ ਕਰਤਾ ਪਾਣੀ ਜਮਾ ਕਿਆਰੀਆਂ 'ਚ। ਐਂ ਮਾਰਦੇ ਆ ਤੰਗਲੀ ਬਾਈ। ਪਹਿਲੀ ਵਾਰੀ ਮੈਂ ਊਂ ਪਾਣੀ ਦਾ ਭਰ ਕੇ ਸਿੱਟਾ ਦਿੱਤਾ ਸੀ, ਉਹ ਵੀ ਵਧੀਆ ਹੋ ਗਈ ਸੀ ਪਾਣੀ ਦਾ ਭਰ ਕੇ। ਮਾਰਦੀ ਵੀ ਇੱਕ ਕੈਰੀ ਦੇ ਤਾਂ ਬਹੁਤ ਜ਼ੋਰ ਲਵਾਉਂਦੀ ਤੰਗਲੀ ਦੀ ਵੀ। ਇੱਕ ਕੈਰੀ ਰਹਿ ਗਈ। ਇਹ ਆਪਾਂ ਲਾਤੀ ਦਰਸ਼ਕੋ ਛੱਬੀ ਛੱਬੀ ਤਾਂ ਕਰਕੇ ਲਾਤੀ ਨਾ, ਇਹਦੇ ਫਾਇਦੇ ਬਹੁਤ ਨੇ ਬਾਈ। ਇੱਕ ਤਾਂ ਆ ਛੇਤੀ ਜਾਂਦੀ ਹੈ ਗਿਣਵੇਂ ਦਿਨਾਂ 'ਚ ਹੀ, ਠੀਕ ਹੈ ਨਾ। ਦੂਜਾ ਬਾਈ ਪਾਣੀ ਦਾ ਬੜਾ ਫਰਕ ਪੈਂਦਾ ਯਾਰ, ਪੀਲੀ ਉਸਦਾ ਤਾਂ ਅੱਖਾਂ ਪਕਾ ਦਿੰਦੀ ਆ, ਆਉਣ 'ਚ ਹੀ ਨਹੀਂ ਆਉਂਦੀ। ਤਾਂ ਕਰਕੇ ਆਪਾਂ ਤਾਂ ਪਿਛਲੀ ਵਾਰੀ ਵੀ ਸੱਬੀ ਲਾਈ ਸੀ, ਇਸ ਵਾਰੀ ਵੀ ਸੱਬੀ। ਤੰਗਲੀ ਮਾਰਦੇ ਨੂੰ ਮਤਲਬ ਹਨੇਰਾ ਹੀ ਹੋ ਗਿਆ ਸੀ ਪੂਰਾ, ਮਾਰਤੀ ਬਸ ਨਿਬੜ ਗਿਆ ਕੰਮ। ਚੱਲੀਏ ਫਿਰ ਚੱਕੀ ਆਦਾ ਬਾਲਟੀ ਬੂਲਟੀ। ਲਾਈਟ ਆਊਗੀ ਸਵੇਰੇ ਛੇ ਵਜੇ, ਛੇ ਵਜੇ ਭਰ ਦਾਂਗੇ। ਬੀਜਣੀ ਆਪਾਂ ਦਸ ਤਰੀਕ ਨੂੰ ਸੀ, ਆ ਲੇਟ ਹੋ ਗਏ ਯਾਰ। ਹੁਣ ਆਪਾਂ ਨੂੰ ਐ ਸੀ ਵੀ ਦਸ ਨੂੰ ਬੀਜਾਂਗੇ, ਪਹਿਲਾਂ ਸੋਚਿਆ ਹੋਇਆ ਸੀ, ਦਿਨ ਕਢਾਇਆ ਹੋਇਆ ਸੀ। ਸਿਆਣੇ ਨੇ ਦੱਸਿਆ ਸੀ, ਜਿਵੇਂ ਰੁਲਦੂ ਚਾਚਾ ਕਹਿੰਦਾ ਹੁੰਦਾ, ਸਿਆਣੇ ਤੋਂ ਦਿਨ ਕਢਾਇਆ ਹੋਇਆ ਸੀ ਵੀ ਬੀਜਾਂਗੇ ਅਸੀਂ ਦਸ ਤਰੀਕ ਨੂੰ, ਪਰ ਲੇਟ ਹੋ ਗਏ ਯਾਰ।
ਕੋਈ ਤੀਨ ਜਣ ਮੇਰਾ ਸਾਰਾ ਰਲ।
ਚੰਗਾ ਸੀਪੂ, ਚੱਲੇ ਤੂੰ ਵੀ?
ਚੰਗਾ ਵੀਰੇ, ਠੀਕ ਆ ਬਾਈ, ਚੱਲਦਾ ਮੈਂ ਵੀ ਬਸ।
ਚੰਗਾ ਜੀ ਕਿਰਪੀ ਜੀ,
ਓਕੇ ਬਾਈ, ਆਟੋ।
ਮਿਲਦੇ ਆ ਸਵੇਰੇ। ਗੁੱਡ ਨਾਈਟ ਹੋ ਗਈ ਮਿੱਤਰੋ, ਹੁਣ ਚੱਲੇ ਆ ਘਰ ਨੂੰ।